ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵੈਦ ਮਲਕੀਤ ਜਵੰਦਾ। ਕਾਫੀ ਬਜ਼ੁਰਗਾਂ ਦੇ ਮੈਸੇਜ ਆਉਂਦੇ ਆ, ਵੱਡੀ ਉਮਰ ਦੇ ਵਿੱਚ ਜਿਹੜੇ ਆ ਗਏ ਆ, ਉਹਨਾਂ ਦੇ ਗੋਡਿਆਂ ਦੇ ਵਿੱਚ ਦਰਦ ਹੈ। ਕਈ ਵਾਰ ਕੀ ਹੁੰਦਾ, ਯੰਗ ਏਜ ਦੇ ਵਿੱਚ ਵੀ ਗੋਡਿਆਂ ਦੇ ਦਰਦ ਦੀ ਬਹੁਤ ਸਮੱਸਿਆ ਹੈ। ਗੋਡੇ ਟੇਢੇ ਹੋ ਗਏ ਨੇ, ਐਦਾਂ ਜੇ ਹੋ ਗਏ ਨੇ ਬਾਹਰ ਜੇ ਨੂੰ, ਹਨਾ, ਐਵੇਂ ਨਿਕਲ ਚੁੱਕੇ ਨੇ ਬਾਹਰ ਨੂੰ, ਕਾਫੀ ਗੈਪ ਜਿਹਾ ਪੈ ਚੁੱਕਿਆ, ਐਦਾਂ ਹੋ ਚੁੱਕੇ ਨੇ, ਜਾਂ ਹੱਡੀ ਘਸਣ ਲੱਗ ਗਈ ਹੈ, ਜਾਂ ਕੀ ਹੋ ਗਿਆ, ਉਹਦੇ ਵਿੱਚ ਜਿਹੜਾ ਆਪਣਾ ਗਰੀਸ ਹੈ, ਪੰਜਾਬੀ ਦੇ ਵਿੱਚ ਕਹਿ ਦਿੰਦੇ ਗਰੀਸ ਖਤਮ ਹੋ ਗਿਆ। ਕਾਫੀ ਸਾਰੇ ਉਹਨਾਂ ਨੇ ਨੁਸਖੇ ਵਰਤ ਕੇ ਦੇਖ ਲਏ, ਦਰਦ ਨਹੀਂ ਠੀਕ ਹੁੰਦਾ ਤੇ ਸਵੈਲਿੰਗ ਨਹੀਂ ਜਾਂਦੀ। ਜਦੋਂ ਉਹ ਡਾਕਟਰ ਦੇ ਕੋਲ ਜਾਂਦੇ ਆ, ਉਹ ਕਹਿੰਦੇ ਆ ਜੀ ਤੁਹਾਡੀ ਹੱਡੀ ਘਸਦੀ ਹੈ, ਗੈਪ ਜ਼ਿਆਦਾ ਆ ਗਿਆ, ਇਹਦੇ ਲਈ ਤੁਹਾਨੂੰ ਨੀ ਟਰਾਂਸਪਲਾਂਟ ਕਰਾਉਣਾ ਪਵੇਗਾ। ਉਹ ਗੋਡਿਆਂ ਦਾ ਟਰਾਂਸਪਲਾਂਟ ਕਰਾਉਣ ਦੇ ਵਿੱਚ ਖਰਚ ਕਾਫੀ ਜ਼ਿਆਦਾ ਆਉਂਦਾ ਹੈ ਤੇ ਹਰ ਇੱਕ ਬੰਦਾ ਨਹੀਂ ਅਫੋਰਡ ਕਰ ਸਕਦਾ ਇਹ ਚੀਜ਼ਾਂ ਨੂੰ। ਇਹਦੇ ਲਈ ਤੁਹਾਨੂੰ ਨੁਸਖਾ ਦੱਸਣ ਜਾ ਰਹੇ ਹਾਂ, ਜਿਹਦੇ ਨਾਲ ਤੁਹਾਡਾ 2 ਤੋਂ 3 ਲੱਖ ਰੁਪਇਆ ਬਚ ਜਾਊਗਾ, ਸਿਰਫ ਛੋਟੇ ਜਿਹੇ ਨੁਸਖੇ ਨਾਲ। 1 ਗ੍ਰਾਮ ਸਵੇਰੇ ਤੇ 1 ਗ੍ਰਾਮ ਰਾਤ ਨੂੰ ਖਾਣ ਵਾਲੀ ਚੀਜ਼ ਹੈ। ਤੁਸੀਂ ਹੈਰਾਨ ਹੋ ਜਾਓਗੇ, ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਰਿਕਵਰੀ ਹੋਊਗੀ ਇਹਦੀ। ਇਹਦੇ ਲਈ ਲੈਣੀ ਹੈ ਤੁਸੀਂ ਕਾਲੀ ਗੋਂਦ, ਠੀਕ ਹੈ ਜੀ। ਇਹ ਜਿਹੜੀ ਕਾਲੀ ਗੋਂਦ ਹੈਗੀ ਹੈ, ਐਵੇਂ ਦੀ ਹੁੰਦੀ ਹੈ ਕਾਲੀ ਗੋਂਦ, ਠੀਕ ਹੈ ਜੀ। ਇਹਦਾ ਪਾਊਡਰ ਬਣਾ ਲੈਣਾ ਤੁਸੀਂ ਨੇ। ਕਾਲੀ ਗੋਂਦ 1 ਗ੍ਰਾਮ ਸਵੇਰੇ ਤੇ 1 ਗ੍ਰਾਮ ਸ਼ਾਮ ਨੂੰ ਪਾਣੀ ਦੇ ਨਾਲ ਲੈਣੀ ਹੈ, ਕੋਸੇ ਦੇ ਨਾਲ। ਤੇ ਇਹਦੇ ਨਾਲ ਤੁਸੀਂ ਜੇ ਤੁਹਾਨੂੰ ਪੇਨ ਜ਼ਿਆਦਾ ਹੈ, ਦਰਦ ਜ਼ਿਆਦਾ ਹੁੰਦਾ ਗੋਡਿਆਂ ਦੇ ਵਿੱਚ, ਜਕੜਨ ਮਹਿਸੂਸ ਹੁੰਦੀ ਹੈ, ਤਾਂ ਮਹਾਯੋਗਰਾਜ ਗੂਗਲ ਦੀ ਇੱਕ ਗੋਲੀ ਸਵੇਰੇ, ਇੱਕ ਰਾਤ ਨੂੰ ਤੁਸੀਂ ਲੈ ਸਕਦੇ ਹੋ। ਤੇ ਮਹਾਨਾਰਾਇਣੀ ਤੇਲ ਦੀ ਤੁਸੀਂ ਮਸਾਜ ਕਰਨੀ ਹੈ, ਜਿਹੜੀ ਹੈਗਾ ਕਿ ਤੁਹਾਡੇ ਗੋਡਿਆਂ ਦੇ ਵਿੱਚ ਜਕੜਨ ਹੈ, ਸਵੈਲਿੰਗ, ਉਹ ਘੱਟ ਕਰੂਗੀ ਤੇ ਗੋਡਿਆਂ ਨੂੰ ਗਰਮਾਹਟ ਰਹੂਗੀ। ਇਹ ਨੁਸਖੇ ਦਾ ਤੁਹਾਨੂੰ ਰਿਜ਼ਲਟ ਜਲਦੀ ਮਿਲੂਗਾ। ਇਹ ਨੁਸਖੇ ਨੂੰ 1 ਤੋਂ 2 ਮਹੀਨੇ ਵਰਤਣ ਨਾਲ ਤੁਹਾਡਾ 2 ਤੋਂ 3 ਲੱਖ ਰੁਪਇਆ ਬਚ ਜੂਗਾ। ਸਿਰਫ ਸੌਆਂ ਦੇ ਵਿੱਚ ਮੰਨ ਲਓ ਨੁਸਖਾ ਜਿਹੜੀ ਹੈਗੀ ਹੈ, ਤੁਹਾਨੂੰ 100 ਗ੍ਰਾਮ ਗੂੰਦ ਲਗਭਗ 1000 ਕੁ ਰੁਪਏ ਦੀ ਮਿਲ ਜਾਂਦੀ ਹੈ, ਅਗਰ ਤੁਸੀਂ ਵਧੀਆ ਕੰਪਨੀ ਦੀ ਲੈਂਦੇ ਹੋ, ਠੀਕ ਹੈ, 1000 ਕੁ ਰੁਪਏ ਵੱਧੋ ਵੱਧ, ਠੀਕ ਹੈ। ਰਿਜ਼ਲਟ ਇੰਨੇ ਕੁ ਵਧੀਆ ਨੇ, ਤੁਸੀਂ ਇੱਕ ਬੰਦੇ ਨੇ ਵਰਤ ਲਈ ਤਾਂ ਤੁਸੀਂ 10 ਬੰਦਿਆਂ ਨੂੰ ਰਿਕਮੈਂਡ ਕਰੋਗੇ, ਸੁਜੈਸਟ ਕਰੋਗੇ ਵੀ ਆਹ ਚੀਜ਼ ਖਾ, ਮੇਰਾ ਦਰਦ ਠੀਕ ਹੋ ਗਿਆ, ਮੇਰਾ 3 ਲੱਖ ਰੁਪਇਆ ਬਚ ਗਿਆ ਗੋਡਿਆਂ ਤੋਂ, ਗੋਡਿਆਂ ਦਾ ਆਪਰੇਸ਼ਨ ਨਹੀਂ ਹੋਇਆ ਮੇਰਾ। ਆਪਰੇਸ਼ਨ ਕਰਾਉਣ ਦੇ ਬਾਵਜੂਦ ਵੀ ਕਈ ਵੀਰਾਂ ਦੇ ਗੋਡੇ ਨਹੀਂ ਠੀਕ ਹੁੰਦੇ, ਕਈ ਮਾਤਾਵਾਂ ਦੇ ਗੋਡੇ ਨਹੀਂ ਠੀਕ ਹੁੰਦੇ।
ਉਹ ਉਹਨਾਂ ਨੂੰ ਫਿੱਟ ਨਹੀਂ ਬੈਠਦੇ ਗੋਡੇ। ਉਸ ਤੋਂ ਬਾਅਦ ਐਕਸਰਸਾਈਜ਼ਾਂ ਤੁਹਾਨੂੰ ਕਾਫੀ ਕਰਨੀਆਂ ਪੈਂਦੀਆਂ ਨੇ, ਦਰਦ ਬਹੁਤ ਝੱਲਣਾ ਪੈਂਦਾ। ਤੁਹਾਨੂੰ ਐਦਾਂ ਦਾ ਪੰਗਾ ਕਰਨ ਦੀ ਜ਼ਰੂਰਤ ਹੀ ਨਹੀਂ ਪੈਣੀ ਅਗਰ ਤੁਸੀਂ ਕਾਲੇ ਗੂੰਦ ਦਾ ਸੇਵਨ ਕਰਦੇ ਹੋ। ਇੱਕ ਵਾਰ ਕਾਲੀ ਗੂੰਦ ਦਾ ਸੇਵਨ ਜ਼ਰੂਰ ਕਰੋ, ਦੇਸੀ ਦਵਾਈਆਂ ਦੇ ਨਾਲ ਜੁੜੋ, ਅੰਗਰੇਜ਼ੀ ਦਾ ਖਹਿੜਾ ਛੱਡੋ। ਅੰਗਰੇਜ਼ੀ ਦਵਾਈਆਂ ਦੇ ਵਿੱਚ ਤੁਹਾਨੂੰ ਕਾਫੀ ਮਾਤਰਾ 'ਚ ਸਟੀਰਾਇਡ ਦਿੱਤੇ ਜਾਂਦੇ ਆ, ਪੇਨ ਕਿਲਰ ਦਿੱਤੇ ਜਾਂਦੇ, ਜਿਹਨਾਂ ਨਾਲ ਤੁਹਾਡੀਆਂ ਕਿਡਨੀਆਂ ਖਰਾਬ ਹੋਣ ਦਾ ਖਤਰਾ ਜਿਹੜਾ ਬਣਿਆ ਰਹਿੰਦਾ। ਕਾਲੀ ਗੂੰਦ ਜ਼ਰੂਰ ਵਰਤੋ ਤੇ ਮਹਾਯੋਗਰਾਜ ਗੁੱਗਲ ਦੀ ਗੋਲੀ ਨਾਲ ਲਓ, ਤੁਹਾਡਾ ਗੋਡਿਆਂ ਦਾ ਦਰਦ ਬਿਲਕੁਲ ਹੀ ਛੂਮੰਤਰ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।